ਇੱਕ ਬਹੁਤ ਵੱਡਾ ਵਪਾਰੀ ਜਿਹਦਾ ਨਾਮ ਇਤਿਹਾਸ ਵਿੱਚ ਭਾਈ ਮੱਖਣ ਸ਼ਾਹ ਲੁਬਾਣਾ ਕਰਕੇ ਆਇਆ। ਸਾਧ ਸੰਗਤ, ਸਾਖੀ ਤੁਸੀਂ ਮੇਰੇ ਨਾਲੋਂ ਵੀ ਚੰਗੀ ਜਾਣਦੇ ਹੋ ਔਰ ਇੱਕ ਵਾਰੀ ਨਹੀਂ ਹਜ਼ਾਰਾਂ ਵਾਰੀ ਅਸੀਂ ਸੁਣੀ ਹੋਏਗੀ, ਮੈਂ ਸਾਖੀ ਨਹੀਂ ਸੁਣਾਉਣੀ। ਇਤਿਹਾਸ ਕਹਿੰਦਾ ਸਮੁੰਦਰ ਵਿੱਚ ਤੂਫਾਨ ਜਿਹਾ ਪੈਦਾ ਹੋਇਆ, ਤੂਫਾਨੀ ਲਹਿਰਾਂ ਨੇ ਆਪਣੇ ਵਿੱਚ ਘੇਰ ਲਿਆ ਇਹਨਾਂ ਦੇ ਬੇੜੇ ਨੂੰ। ਲਹਿਰਾਂ ਤੋਂ ਤੇ ਬਚ ਗਿਆ ਬੇੜਾ, ਪਰ ਸਮੁੰਦਰੀ ਲਹਿਰਾਂ ਇੰਨੀ ਤੇਜ਼ੀ ਵਿੱਚ ਸਨ, ਸਮੁੰਦਰੀ ਜਹਾਜ਼ ਨੂੰ ਬਰੇਤੇ ਤੇ ਸੁੱਟ ਦਿੱਤਾ, ਨਾ ਜਹਾਜ਼ ਅੱਗੇ ਨਾ ਪਿੱਛੇ। ਫਿਰ ਇਤਿਹਾਸ ਕਹਿੰਦਾ ਪਈ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ ਫਿਰ ਉੱਥੇ ਅਰਦਾਸ ਕੀਤੀ, ਗੁਰੂ ਨਾਨਕ ਸਾਹਿਬ ਜੀ ਦਾ ਧਿਆਨ ਧਰ ਕੇ। ਭਾਈ ਸੰਤੋਖ ਸਿੰਘ ਜੀ ਦੇ ਕਹਿੰਦੇ ਨੇ ਇਕਾਗਰ ਚਿੱਤ ਹੋ ਕੇ ਜਪਜੀ ਸਾਹਿਬ ਦਾ ਪਾਠ ਕੀਤਾ, ਹਾਲ ਪਾੜਿਆ ਕੀਤੀ, ਅਰਦਾਸ ਕੀਤੀ। ਸਾਧ ਸੰਗਤ, ਵਕਤ ਤੇ ਇੰਨਾ ਨਹੀਂ, ਪਰ ਬਾਬਾ ਨਾਨਕ ਜੀ ਕਹਿੰਦੇ ਨੇ ਜਿੰਨੇ ਅਰਦਾਸ ਕਰਨੀ ਹੈ ਉਹਦੇ ਵਿੱਚ ਤਿੰਨ ਗੁਣ ਹੋਣੇ ਚਾਹੀਦੇ ਨੇ। ਜੇ ਤੇ ਤਿੰਨ ਗੱਲਾਂ ਹੈਗੀਆਂ ਨੇ ਤੇ ਅਰਦਾਸ ਪੂਰੀ ਹੋਏਗੀ, ਨਹੀਂ ਤੇ ਨਹੀਂ ਅਰਦਾਸ ਪੂਰੀ ਹੋਏਗੀ। ਮੱਖਣ ਸ਼ਾਹ ਨੇ ਵੇਖਿਆ ਮੇਰੀ ਸਿਆਣਪ ਹੁਣ ਕੰਮ ਨਹੀਂ ਕਰਦੀ, ਮੇਰੀ ਅਕਲ ਕੰਮ ਨਹੀਂ ਕਰਦੀ, ਮੇਰਾ ਪੈਸਾ ਕੰਮ ਨਹੀਂ ਕਰ ਰਿਹਾ, ਕੋਈ ਚਾਰਾ ਨਹੀਂ। ਜਦੋਂ ਵੇਖਿਆ ਮੈਂ ਕਮਜ਼ੋਰ ਹਾਂ, ਮੈਂ ਨਿਮਾਣਾ ਹਾਂ, ਮੈਂ ਨਿਤਾਣਾ ਹਾਂ, ਕੋਈ ਮੇਰੀ ਤਾਕਤ ਕੰਮ ਨਹੀਂ ਕਰ ਰਹੀ, ਕੋਈ ਪੈਸਾ ਕੰਮ ਨਹੀਂ ਕਰ ਰਿਹਾ, ਹੀਰੇ ਮੋਤੀ ਬੜਾ ਕੁਝ ਕੋਲ ਸੀ ਮੱਖਣ ਸ਼ਾਹ ਦੇ। ਪਰ ਇੱਕ ਸਾਡੇ ਵਿਦਵਾਨ ਹੋਏ ਨੇ ਡਾਕਟਰ ਜਸਵੰਤ ਸਿੰਘ ਨੇਕੀ, ਉਹ ਕਹਿੰਦੇ ਨੇ ਸਿੱਖਾ, ਜਦੋਂ ਤੂੰ ਆਪਣੇ ਆਪ ਨੂੰ ਕਮਜ਼ੋਰ ਸਮਝੇ, ਜਦੋਂ ਤੂੰ ਆਪਣੇ ਆਪ ਨੂੰ ਨਿਮਾਣਾ ਸਮਝੇ, ਨਿਤਾਣਾ ਸਮਝੇ, ਉਹ ਘਬਰਾਉਣ ਵਾਲੀ ਅਵਸਥਾ ਨਹੀਂ ਹੁੰਦੀ, ਉਹ ਅਰਦਾਸ ਕਰਨ ਦੀ ਅਵਸਥਾ ਹੁੰਦੀ ਹੈ। ਅਰਦਾਸ ਤੇ ਹੁੰਦੀ ਕਮਜ਼ੋਰਾਂ ਲਈ ਹੈ, ਅਰਦਾਸ ਤੇ ਹੁੰਦੀ ਨਿਮਾਣਿਆਂ ਨਿਤਾਣਿਆਂ ਗਰੀਬਾਂ ਲਈ ਹੈ, ਜਿਹਨੂੰ ਪੈਸੇ ਦਾ ਮਾਣ ਹੈ, ਜਿਹਨੂੰ ਤਾਕਤ ਦਾ ਮਾਣ ਹੈ, ਜਿਹਨੂੰ ਸ਼ਕਤੀ ਦਾ ਮਾਣ ਹੈ, ਜਿਹਨੂੰ ਅਕਲ ਦਾ ਮਾਣ ਆ, ਜਿਹਨੂੰ ਬੰਦਿਆਂ ਦਾ ਮਾਣ ਹੈ, ਉਹ ਅਰਦਾਸ ਕਰਨ ਦੇ ਕਾਬਲ ਨਹੀਂ ਹੁੰਦੇ। ਅਰਦਾਸ ਤੇ ਮਜ਼ਲੂਮਾਂ ਲਈ ਹੁੰਦੀ ਹੈ, ਗਰੀਬਾਂ ਲਈ ਅਰਦਾਸ ਹੁੰਦੀ ਹੈ। ਇਸੇ ਕਰਕੇ ਜਨਮ ਸਾਖੀ ਵਿੱਚ ਬਾਬਾ ਨਾਨਕ ਜੀ ਕਹਿੰਦੇ ਨੇ ਜੋ ਸਿੱਖ ਨਿਮਰ ਹੋਏ ਕੇ ਅਰਦਾਸ ਕਰਨਗੇ ਤਿਨਾਂ ਦੇ ਕਾਰਜ ਰਾਸ ਹੋਣਗੇ। ਇੱਕ ਤੇ ਨਿਮਰਤਾ ਹੋਣੀ ਚਾਹੀਦੀ, ਇੱਕ ਜਿਹਦੇ ਅੱਗੇ ਅਰਦਾਸ ਕਰਨੀ ਹੈ ਗੁਰੂ ਸਾਹਿਬ ਅੱਗੇ ਪੂਰਨ ਸਮਰਪਣ, ਇੱਕ ਸਿਦਕ ਵੀ ਰੱਖਣਾ ਚਾਹੀਦਾ। ਇਹ ਨਹੀਂ ਵੀ ਹੁਣ ਅਰਦਾਸ ਕੀਤੀ। ਇੱਕ ਗੱਲ ਯਾਦ ਰੱਖੀਏ, ਬਾਬਾ ਨਾਨਕ ਜੀ ਕਹਿੰਦੇ ਨੇ ਅਰਦਾਸ ਕਰਕੇ ਜ਼ਿੱਦ ਨਹੀਂ ਕਰਨੀ ਵੀ ਮੇਰੀ ਅਰਦਾਸ ਪੂਰੀ ਹੋਣੀ ਚਾਹੀਦੀ। ਜਦੋਂ ਅਸੀਂ ਜ਼ਿੱਦ ਕਰਦੇ ਹਾਂ, ਮਹਾਰਾਜ ਇਹ ਅਰਦਾਸ ਪੂਰੀ ਹੋਣੀ ਚਾਹੀਦੀ ਹੈ, ਬਾਬਾ ਨਾਨਕ ਜੀ ਕਹਿੰਦੇ ਪੁੱਤਰਾ ਫਿਰ ਅਰਦਾਸ ਕਾਹਦੀ ਹੋਈ, ਇਹ ਤੇ ਹੁਕਮ ਹੋ ਗਿਆ।
ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲਿਆ ਰਹਾ। ਜਦੋਂ ਅਸੀਂ ਜਿੱਦ ਕਰਦੇ ਹਾਂ ਵੀ ਇਹ ਅਰਦਾਸ ਪੂਰੀ ਹੋਣੀ ਚਾਹੀਦੀ ਹੈ ਮਹਾਰਾਜ, ਸਮਝ ਲਓ ਵੀ ਅਰਦਾਸ ਨਹੀਂ ਹੁੰਦੀ, ਉਹ ਹੁਕਮ ਹੁੰਦਾ ਹੈ। ਭਾਈ ਮੱਖਣ ਸ਼ਾਹ ਨੇ ਫਿਰ ਅਰਦਾਸ ਕੀਤੀ, ਬਸ ਵਾਹਿਗੁਰੂ ਨੇ ਕਿਰਪਾ ਕੀਤੀ, ਗੁਰੂ ਤੇਗ ਬਹਾਦਰ ਸਾਹਿਬ ਨੇ ਬੇੜਾ ਫਿਰ ਉਹਦਾ ਸਮੁੰਦਰ ਵਿੱਚ ਆ ਗਿਆ, ਕਿਨਾਰੇ ਲੱਗ ਗਿਆ। ਦਸਵੰਧ ਦੀ ਰਕਮ ਲੈ ਕੇ ਫਿਰ ਦਿੱਲੀ ਆਇਆ। ਆਣ ਕੇ ਪਤਾ ਲੱਗਾ ਵੀ ਬਾਲਾ ਪ੍ਰੀਤਮ ਜੀ ਤੇ ਜੋਤੀ ਜੋਤ ਸਮਾ ਗਏ, ਪਰ ਉਹ ਕਹਿ ਕੇ ਗਏ ਨੇ ਬਾਬਾ ਬਕਾਲੇ, ਬਕਾਲੇ ਵਿੱਚ ਹੈ ਗੁਰੂ, ਬਕਾਲੇ ਵਿੱਚ ਹੈ ਬਾਬਾ। ਸਾਧ ਸੰਗਤ ਬੜੇ ਧਿਆਨ ਨਾਲ ਸੁਣਨਾ, ਮਿੰਟ 10-12 ਰਹਿ ਗਏ। ਜਦੋਂ ਬਾਬਾ ਬਕਾਲਾ ਸਾਹਿਬ ਭਾਈ ਮੱਖਣ ਸ਼ਾਹ ਜੀ ਆਏ, ਇਤਿਹਾਸ ਦਾ ਵੀ ਇੱਥੇ ਇੱਕ ਬਾਬਾ ਨਹੀਂ, ਇੱਥੇ 22 ਮੰਜੀਆਂ ਲਾ ਕੇ ਬੈਠੇ ਨੇ। ਭਾਈ ਮੱਖਣ ਸ਼ਾਹ ਦੇ ਨਾਲ ਕਰਮਚਾਰੀ ਵੀ ਬਹੁਤ ਸਨ, ਉਹਨਾਂ ਦੇ ਜਹਾਜ਼ ਦਾ ਅਮਲਾ ਫੈਲਾ ਵੀ ਨਾਲ ਸੀ, ਉਹਨਾਂ ਦਾ ਪਰਿਵਾਰ ਵੀ ਨਾਲ ਆਇਆ। ਭਾਈ ਮੱਖਣ ਸ਼ਾਹ ਨੇ ਵੇਖਿਆ ਵੀ ਇਹ ਤੇ 22 ਬੈਠੇ ਹਨ। ਧਿਆਨ ਦੇਣਾ, ਭਾਈ ਮੱਖਣ ਸ਼ਾਹ ਕਹਿੰਦੇ ਨੇ ਵੀ ਮੇਰਾ ਪਹਿਲਾ ਗੁਰੂ ਵੀ ਇੱਕ ਹੈ, ਮੇਰਾ ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ ਗੁਰੂ ਵੀ ਇੱਕ ਹੈ, ਤੇ ਨੌਵਾਂ ਗੁਰੂ ਵੀ ਇੱਕ ਹੀ ਹੋਣਾ ਚਾਹੀਦਾ। ਨੌਵੇਂ ਗੁਰੂ ਦੀ ਵਾਰੀ 22 ਗੁਰੂ ਕਿਵੇਂ ਬਣ ਸਕਦੇ ਨੇ? ਆ ਧਿਆਨ ਦੇਣਾ, ਸਾਰੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਤੁਸੀਂ ਇੱਧਰ ਥੋੜ੍ਹੀ ਜਿਹੀ ਤਵੱਜੋ ਦਿਓ, ਸਾਰੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਭਾਈ ਮੱਖਣ ਸਿੰਘ ਕਹਿੰਦਾ ਵੀ ਨੌਵਾਂ ਗੁਰੂ ਵੀ ਇੱਕ ਹੀ ਚਾਹੀਦਾ, ਇਹ 22 ਕਿਵੇਂ ਹੋ ਗਏ? ਸਾਧ ਸੰਗਤ ਸਿੱਖ ਲਾਈ ਲਗ ਨਹੀਂ ਹੈ। ਭਾਈ ਮੱਖਣ ਸ਼ਾਹ ਨੂੰ ਕੋਈ ਸਮਝ ਨਹੀਂ ਆ ਰਹੀ ਵੀ ਕੀ ਕਰਾਂ। ਫਿਰ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ, ਕਰ ਚਿੱਤ ਇਕਾਗਰ ਜਪ ਕੋ ਪੜਾ। ਇੱਥੇ ਤੁਹਾਡੇ ਬਕਾਲੀ ਦੀ ਧਰਤੀ ਤੇ ਭਾਈ ਮੱਖਣ ਸ਼ਾਹ ਨੇ ਇਕਾਗਰ ਚਿੱਤ ਹੋ ਕੇ ਫਿਰ ਜਪਜੀ ਦਾ ਪਾਠ ਕੀਤਾ। ਜਪਜੀ ਸਾਹਿਬ ਦਾ ਪਾਠ ਕਰਕੇ ਭਾਈ ਮੱਖਣ ਸ਼ਾਹ ਕਹਿਣ ਲੱਗੇ, ਮਹਾਰਾਜ ਹੇ ਮੇਰੇ ਪਰਮੇਸ਼ਰ, ਇੱਕ ਗੱਲ ਬੜੇ ਧਿਆਨ ਨਾਲ ਸੁਣਨੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗੁਰ ਪ੍ਰਸਾਦ ਤੋਂ ਭਾਵ ਹੈ ਰੱਬ ਮਿਲਦਾ ਗੁਰੂ ਦੀ ਕਿਰਪਾ ਨਾਲ। ਉਹ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗੁਰ ਪ੍ਰਸਾਦ ਤੋਂ ਭਾਵ ਹੈ ਰੱਬ ਮਿਲਦਾ ਗੁਰੂ ਦੀ ਕਿਰਪਾ ਨਾਲ। ਗੁਰੂ ਗ੍ਰੰਥ ਸਾਹਿਬ ਜੀ ਇੱਕ ਵਾਰੀ ਨਹੀਂ, ਬਹੁਤ ਵਾਰੀ ਸ਼ਬਦ ਆਏ ਨੇ, ਰੱਬ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ, ਪਰ ਕਿਤੇ ਹਜ਼ੂਰ ਕਹਿੰਦੇ ਨੇ ਰੱਬ ਦੀ ਕਿਰਪਾ ਨਾਲ ਗੁਰੂ ਮਿਲਦਾ ਹੈ। ਗੁਰੂ ਦੀ ਕਿਰਪਾ ਨਾਲ ਰੱਬ ਮਿਲਦਾ, ਰੱਬ ਦੀ ਕਿਰਪਾ ਨਾਲ ਗੁਰੂ ਮਿਲਦਾ। ਜਦੋਂ ਰਹਿਰਾਸ ਦਾ ਪਾਠ ਕਰਦੇ ਹੋ ਤੇ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਤਰਸ ਪਿਆ ਮਿਹਰਾਮਤ ਹੋਈ, ਰੱਬ ਨੇ ਤਰਸ ਕੀਤਾ, ਰੱਬ ਨੇ ਰਹਿਮਤ ਕੀਤੀ। ਫਿਰ ਕੀ ਹੋਇਆ? ਤਰਸ ਪਿਆ ਮਿਹਰਾਮਤ ਹੋਈ, ਉੱਚੀ ਬੋਲੋ, ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਜਦੋਂ ਰੱਬ ਨੇ ਤਰਸ ਕੀਤਾ, ਮੈਨੂੰ ਗੁਰੂ ਮਿਲ ਗਿਆ। ਭਾਈ ਮੱਖਣ ਸ਼ਾਹ ਨੇ ਅਰਦਾਸ ਕੀਤੀ ਜਪਜੀ ਦਾ ਪਾਠ ਕਰਕੇ। ਭਾਈ ਸਾਹਿਬ ਕਹਿੰਦੇ ਨੇ, ਸੁਣ ਸੱਜਣ ਪ੍ਰੀਤਮ ਮੇਰਿਆ, ਮੈਂ ਸਤਿਗੁਰ ਦਿਓ। ਭਾਈ ਮੱਖਣ ਸ਼ਾਹ ਨੇ ਅਰਦਾਸ ਕੀਤੀ ਜਪਜੀ ਦਾ ਪਾਠ ਕਰਕੇ। ਭਾਈ ਸਾਹਿਬ ਕਹਿੰਦੇ ਨੇ, ਸੁਣ ਸੱਜਣ ਪ੍ਰੀਤਮ ਮੇਰਿਆ, ਮੈਂ ਸਤਿਗੁਰ ਦਿਓ ਦਿਖਾ। ਭਾਈ ਮੱਖਣ ਸ਼ਾਹ ਨੇ ਆਖਿਆ, ਹੇ ਮੇਰੇ ਰੱਬ ਜੀ, ਹੇ ਮੇਰੇ ਪ੍ਰਭੂ ਜੀ, ਮੈਨੂੰ ਗੁਰੂ ਮਿਲਾ, ਮੈਨੂੰ ਕੋਈ ਸਮਝ ਨਹੀਂ ਆ ਰਹੀ ਮੇਰਾ ਗੁਰੂ ਕੌਣ ਹੈ। ਜਦੋਂ ਅਰਦਾਸ ਕੀਤੀ ਪਰਮੇਸ਼ਰ ਅੱਗੇ, ਸਾਧ ਸੰਗਤ, ਫਿਰ ਪਰਮੇਸ਼ਰ ਨੇ ਫਿਰ ਕਿਰਪਾ ਕੀਤੀ, ਅੰਦਰੋਂ ਆਵਾਜ਼ ਆਈ, ਮੱਖਣ ਸ਼ਾਹ, ਜਿਹੜੀ ਤੂੰ ਭੇਟਾ ਲੈ ਕੇ ਆਇਆ, ਗੁਰੂ ਅੰਤਰਜਾਮੀ ਹੈ। ਅਰਦਾਸ ਕਰਨ ਦਾ ਲਾਭ ਇਹ ਹੋਇਆ, ਅੰਦਰੋਂ ਆਵਾਜ਼ ਆਈ, ਪਰਮੇਸ਼ਰ ਦੀ ਆਵਾਜ਼ ਆਈ, ਮੱਖਣ ਸ਼ਾਹ, ਗੁਰੂ ਅੰਤਰਜਾਮੀ ਹੈ, ਗੁਰੂ ਦਿਲਾਂ ਦੀ ਬੁੱਝ ਲੈਣ ਵਾਲਾ ਹੈ। ਸਾਧ ਸੰਗਤ, ਜਿਹੜਾ ਗੁਰੂ ਸਾਹਿਬ ਨੇ ਸਿੱਖ ਨੂੰ ਸ਼ਬਦ ਪੜਾਇਆ, ਪਹਿਲਾ ਸਬਕ ਹੀ ਇਹ ਆ ਵੀ ਯਕੀਨ ਕਰ ਵੀ ਗੁਰੂ ਤੇਰਾ ਅੰਤਰਜਾਮੀ ਹੈ, ਗੁਰੂ ਤੇਰੇ ਦਿਲਾਂ ਦੀ ਜਾਣਦਾ ਹੈ। ਭਾਈ ਮੱਖਣ ਸ਼ਾਹ ਦੇ ਅੰਦਰੋਂ ਆਵਾਜ਼ ਆਈ, ਗੁਰੂ ਅੰਤਰਜਾਮੀ ਹੈ, ਗੁਰੂ ਦਿਲਾਂ ਦੇ ਜਾਣਨਹਾਰ ਹੈ। ਮੱਖਣ ਸ਼ਾਹ, ਜਿਹੜੀ ਤੂੰ ਭੇਟਾ ਲੈ ਕੇ ਆਇਆ, ਜਾਂ ਤੈਨੂੰ ਪਤਾ ਹੈ ਜਾਂ ਤੇਰੇ ਗੁਰੂ ਨੂੰ ਪਤਾ ਹੈ। ਐਸ ਪਾਸਿਓਂ ਫਿਰ ਦੋ ਦੋ ਮੋਹਰਾਂ ਰੱਖਦਾ ਗਿਆ, ਥਾਪੜੇ ਮਾਰ। ਪਾ ਇੱਕ ਗੱਲ ਯਾਦ ਰੱਖੋ, ਮੋਹਰਾਂ ਤੇ ਰੱਖੀ ਜਾਂਦਾ ਪਰ ਮੱਥਾ ਨਹੀਂ ਟੇਕਦਾ। ਮੱਥਾ ਉਹਨੂੰ ਟੇਕਾਂਗਾ ਜਿਹੜੇ ਮੇਰੇ ਮਨ ਦੀ ਗੱਲ ਨੂੰ ਬੁੱਝੇਗਾ ਵੀ ਮੇਰੀ ਅਸਲ ਭੇਟਾ ਲੈ ਕੇ ਆ। ਦੋ ਦੋ ਮੋਹਰਾਂ ਰੱਖੀ ਗਿਆ। ਜਦੋਂ 22 ਦੇ 22 ਭੁਗਤ ਗਏ, ਇਤਿਹਾਸ ਕਹਿੰਦਾ ਐਡਾ ਮਰਦ ਬੰਦਾ ਸੀ ਮੱਖਣ ਸ਼ਾਹ, ਫਿਰ ਪਹਿਲੇ ਵਾਲੇ ਪਾਸੇ ਆਇਆ, ਮੱਥਾ ਨਹੀਂ ਟੇਕਿਆ ਕਿਸੇ ਨੂੰ, ਮੋਹਰਾਂ ਰੱਖ ਦਿੱਤੀਆਂ, ਥਾਪੜਾ ਮਿਲ ਗਿਆ, ਆਸ਼ੀਰਵਾਦਾਂ ਮਿਲ ਗਈਆਂ। ਫਿਰ ਪਹਿਲੇ ਵਾਲੇ ਪਾਸੇ ਆਇਆ, ਐਡਾ ਮਰਦ ਬੰਦਾ ਸੀ। ਭਾਈ ਮੱਖਣ ਸ਼ਾਹ ਕਹਿਣ ਲੱਗਾ, ਓਏ ਦੁਨੀਆ ਦੇ ਲੋਕੋ, ਆ ਵੀ ਮੇਰਾ ਗੁਰੂ ਨਹੀਂ ਜੇ। ਸਾਹਮਣੇ ਖਲੋ ਕੇ ਬਾਈਆਂ ਦੇ ਅਗਲੇ ਬੰਨੇ ਦੋ ਦੋ ਮੋਹਰਾਂ ਰੱਖ ਕੇ, ਦੁਨੀਆ ਦੇ ਲੋਕੋ, ਅਵੀ ਮੇਰਾ ਗੁਰੂ ਨਹੀਂ ਜੇ, ਅਵੀ ਮੇਰਾ ਗੁਰੂ ਨਹੀਂ ਜੇ, ਅਵੀ ਮੇਰਾ ਗੁਰੂ ਨਹੀਂ। ਬਾਈਆਂ ਦੇ ਸਾਹਮਣੇ ਖਲੋ ਕੇ ਆਖਿਆ, ਇਹਨਾਂ ਚੋਂ ਕੋਈ ਮੇਰਾ ਗੁਰੂ। ਸਾਧ ਸੰਗਤ, ਸਿੱਖ ਉਦਣ ਹੀ ਸਿੱਖ ਹੈ ਜਿੱਦਣ ਡੰਕੇ ਦੀ ਚੋਟ ਤੇ ਆਖੇਗਾ, ਭਾਵੇਂ ਕੋਈ ਤੁਹਾਡਾ ਗਵਾਂਢੀ ਹੋਵੇ, ਭਾਵੇਂ Punjab ਦੀ ਧਰਤੀ ਤੇ, ਹਿੰਦੁਸਤਾਨ ਦੀ ਧਰਤੀ ਤੇ ਕੋਈ ਗੁਰੂ ਬਣਿਆ ਬੈਠਾ ਹੋਵੇ, ਜਿਹੜਾ ਸਿੱਖ ਸਾਹਮਣੇ ਹਿੰਮਤ ਕਰੇਗਾ, ਇਹ ਵੀ ਮੇਰਾ ਗੁਰੂ ਨਹੀਂ, ਇਹ ਵੀ ਮੇਰਾ ਗੁਰੂ ਨਹੀਂ, ਮੇਰਾ ਗੁਰੂ ਕੇਵਲ ਦੁਨੀਆ ਤੇ ਇੱਕੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਕੋਈ ਮੇਰਾ ਇਸ ਤੋਂ ਬਿਨਾਂ ਗੁਰੂ ਨਹੀਂ।
ਸਾਧ ਸੰਗਤ ਫਿਰ 22 ਦੇ 22 ਭੁਗਤ ਗਏ। ਭਾਈ ਮੱਖਣ ਸ਼ਾਹ ਨੂੰ ਪਤਾ ਹੈ, ਇਹ ਸਾਖੀ ਸਾਨੂੰ ਝੰਜੋੜ ਝੰਜੋੜ ਕੇ ਕਹਿੰਦੇ ਆ, ਓਏ ਦੁਨੀਆ ਦੇ ਲੋਕੋ, ਜਿਹੜਾ ਦੰਭੀ ਤੇ ਪਖੰਡੀ ਗੁਰੂ ਹੁੰਦਾ, ਦੋ ਮੋਹਰਾਂ ਦਾ ਵਣਜਾਰਾ ਹੁੰਦਾ। ਗੁਰੂ ਮੋਹਰਾਂ ਦਾ ਵਣਜਾਰਾ ਨਹੀਂ, ਗੁਰੂ ਪੈਸੇ ਨਹੀਂ ਮੰਗਦਾ, ਗੁਰੂ ਪ੍ਰੇਮ ਦਾ ਗਾਹਕ ਹੈ, ਗੁਰੂ ਪ੍ਰੇਮ ਮੰਗਦਾ ਹੈ। ਚਲੋ ਖੈਰ, ਜਿਹੜੀ ਦਾਸ ਬੇਨਤੀ ਕਰਨੀ ਚਾਹੁੰਦਾ ਹੈ, ਹੁਣ ਭਾਈ ਮੱਖਣ ਸ਼ਾਹ ਤੁਹਾਡੇ ਬਾਬੇ ਬਕਾਲੇ ਦੀਆਂ ਗਲੀਆਂ ਵਿੱਚ ਤੁਰਿਆ ਫਿਰਦਾ, ਕੋਈ ਹੋਰ ਵੀ ਇੱਥੇ ਬੈਠਾ ਹੈ, ਕੋਈ ਹੋਰ ਵੀ ਇੱਥੇ ਰਹਿੰਦਾ ਹੈ। ਤੁਹਾਡੇ ਆਏ ਹੋਣਗੇ ਸਰਦਾਰ ਚੰਨਣ ਸਿੰਘ ਜੀ ਚਮਨ। ਸਾਧ ਸੰਗਤ, ਬੜੀ ਰੱਬ ਜੀ ਦੀ ਕਿਰਪਾ ਸੀ ਗੁਰੂ ਤੇਗ ਬਹਾਦਰ ਸਾਹਿਬ ਦੀ। ਭਾਈ ਮੱਖਣ ਸ਼ਾਹ ਦੇ ਅੰਦਰੋਂ ਆਵਾਜ਼ ਆਈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਜੇ ਮੇਰੇ ਬਾਲਾ ਪ੍ਰੀਤਮ ਨੇ ਕਿਹਾ ਵੀ ਬਾਬਾ ਬਕਾਲਿਆ, ਤੇ ਬਕਾਲੇ ਵਿੱਚੋਂ ਲੱਭਾਂਗਾ, ਇੱਥੋਂ ਹੀ ਲੱਭਾਂਗਾ। ਮੇਰਾ ਗੁਰੂ ਨਾਨਕ ਦਾਸ ਮੁਖ ਤੇ ਜੋ ਬੋਲਿਆ ਈਹਾ ਊਹਾ ਸੱਚ ਹੋਵੇ। ਜੇ ਮੇਰੇ ਬਾਲਾ ਪ੍ਰੀਤਮ ਨੇ ਆਖਿਆ ਮੇਰਾ ਤੁਹਾਡਾ ਬਾਬਾ ਬਕਾਲੇ, ਬਕਾਲੇ ਚੋਂ ਲੱਭਾਂਗਾ, ਫਿਰ ਗਲੀਆਂ 'ਚ ਤੁਰਿਆ ਫਿਰਦਾ, ਕੋਈ ਹੋਰ ਵੀ ਰਹਿੰਦਾ ਹੈ। ਸਾਧ ਸੰਗਤ, ਜਿੱਦਣ ਸਿੱਖ ਨੂੰ ਵਿਸ਼ਵਾਸ ਹੋ ਗਿਆ, ਦਸ਼ਮੇਸ਼ ਪਿਤਾ ਨੇ ਨੰਦੇੜ ਸਾਹਿਬ ਦੀ ਧਰਤੀ ਤੇ ਆਖਿਆ ਸੀ, ਜਿੱਦਣ ਜੋਤੀ ਜੋਤ ਸਮਾਏ ਨੇ ਦਸ਼ਮੇਸ਼ ਪਿਤਾ, ਸਿੱਖਾਂ ਬਾਣੀ ਵਿੱਚ ਹੀ ਗੁਰੂ ਹੈ, ਸਿੱਖਾਂ ਗੁਰੂ ਗ੍ਰੰਥ ਸਾਹਿਬ 'ਚ ਹੀ ਰੱਬ ਹੈ। ਜਿਵੇਂ ਭਾਈ ਮੱਖਣ ਸ਼ਾਹ ਨੂੰ ਵਿਸ਼ਵਾਸ ਹੈ, ਬਕਾਲੇ ਚੋਂ ਲੱਭਾਂਗਾ ਆਪਣਾ ਬਾਬਾ। ਜਿੱਦਣ ਸਿੱਖ ਨੂੰ ਵਿਸ਼ਵਾਸ ਹੋ ਗਿਆ, ਦਸ਼ਮੇਸ਼ ਪਿਤਾ ਜੋ ਕਹਿੰਦੇ ਨੇ ਲੋਕ ਪਰਲੋਕ ਸੱਚ ਹੈ, ਇਸ ਗੁਰੂ ਗ੍ਰੰਥ ਸਾਹਿਬ ਚੋਂ ਗੁਰੂ ਲੱਭਾਂਗਾ, ਇਹਦੇ ਚੋਂ ਰੱਬ ਲੱਭਾਂਗਾ। ਸਾਧ ਸੰਗਤ, ਜੇ ਕੋਈ ਸਾਨੂੰ ਪੁੱਛ ਲਏ ਸਿੱਖ ਦਾ ਗੁਰੂ ਕੌਣ ਹੈ, ਉਹਦਾ ਜਵਾਬ ਹੈ ਸ਼ਬਦ ਗੁਰ ਪੀਰਾ ਗਹਿਰੰਗ ਬੀਰਾ, ਬਾਣੀ ਗੁਰੂ ਗੁਰੂ ਹੈ ਬਾਣੀ। ਜੇ ਕੋਈ ਪੁੱਛ ਲੇ ਸਿੱਖ ਦਾ ਰੱਬ ਕਿਹੜਾ ਹੈ, ਬੜਾ ਸੌਖਾ ਸਵਾਲ ਹੈ। ਸਿੱਖ ਦਾ ਰੱਬ ਹੈ ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੀਵੜ ਅਵਰ ਨ ਕੋਈ। ਇਹੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ ਔਰ ਇਹੀ ਸਾਡੇ ਰੱਬ ਹੈ। ਭਾਈ ਮੱਖਣ ਸ਼ਾਹ ਨੂੰ ਪੁੱਛਦਾ ਫਿਰਦਾ ਹੋਰ ਵੀ ਕੋਈ ਗੁਰੂ ਹੈ? ਫਿਰ ਅਯਾਣਿਆਂ ਕੋਲੋਂ ਪਤਾ ਲੱਗਾ, ਸਿਆਣਿਆਂ ਕੋਲੋਂ ਪਤਾ ਲੱਗਾ ਵੀ ਉਹ ਜਿਹੜਾ ਘਰ ਹੈ, ਇੱਧਰ ਹੀ ਇਸ਼ਾਰਾ ਹੋਇਆ ਹੋਵੇਗਾ ਜਿੱਧਰ ਪਵਿੱਤਰ ਦਰਬਾਰ ਹੈ। ਇਸ਼ਾਰਾ ਹੋਇਆ ਵੀ ਉੱਥੇ ਵੀ ਇੱਕ ਮਹਾਂਪੁਰਖ ਰਹਿੰਦੇ ਨੇ। ਬਸ ਚਮਨ ਜੀ ਨੇ ਬੜੀਆਂ ਚਾਰ ਲਾਈਨਾਂ ਬੜੇ ਪਿਆਰ ਨਾਲ ਲਿਖੀਆਂ ਨੇ ਉਹਨਾਂ ਨੇ, ਬੜਾ ਵਿਰਾਗ ਸੀ ਉਹਨਾਂ ਦੇ। ਸੁਣ ਸੁਣ ਗੱਲਾਂ ਗੱਲ ਸ਼ਾਹ ਨੇ ਵਿਚਾਰੀ ਏ, ਘਰ ਕੋਲ ਜਾ ਕੇ ਫਿਰ ਆਵਾਜ਼ ਉਹਨੇ ਮਾਰੀ ਏ। ਸੁਣ ਸੁਣ ਗੱਲਾਂ ਗੱਲ ਸ਼ਾਹ ਨੇ ਵਿਚਾਰੀ ਏ, ਇਹ ਨਹੀਂ ਵੀ ਜੇ ਇੱਕ ਨੇ ਆਖਿਆ ਵੀ ਉਸ ਘਰ ਵਿੱਚ ਕੋਈ ਬਾਬਾ ਰਹਿੰਦਾ ਤੇ ਬਸ ਲਾਈ ਲੱਗ ਗਈ। ਸਾਨੂੰ ਕੋਈ ਕਹਿੰਦਾ ਜੀ ਆ ਮੈਂ ਤੈਨੂੰ ਫਲਾਣੇ ਥਾਂ ਲੈ ਕੇ ਜਾਵਾਂ, ਤੇਰੇ ਢਿੱਡ ਪੀੜ ਹਟ ਜੇਗੀ, ਤੇਰੇ ਸਿਰ ਪੀੜ ਹਟ ਜੇਗੀ, ਆਪਾਂ ਉਸੇ ਵੇਲੇ ਤੁਰ ਪਏ ਗੁਰੂ ਨਾਨਕ ਸਾਹਿਬ ਦੇ ਘਰ ਨੂੰ ਛੱਡ ਕੇ। ਵਿਚਾਰ ਕਰਨੀ ਚਾਹੀਦੀ ਹੈ। ਭਾਈ ਸਾਹਿਬ ਕਹਿੰਦੇ ਨੇ, ਸੁਣ ਸੁਣ ਗੱਲਾਂ ਗੱਲ ਸ਼ਾਹ ਨੇ ਵਿਚਾਰੀ ਏ, ਘਰ ਕੋਲ ਜਾ ਕੇ ਫਿਰ ਆਵਾਜ਼ ਉਹਨੇ ਮਾਰੀ ਏ। ਬੂਹਾ ਖੜਕਾਇਆ ਨਾਲੇ ਹੌਲੀ ਹੌਲੀ ਬੋਲਿਆ, ਥੋੜੀ ਦੇਰ ਬਾਅਦ ਕੁੰਡਾ ਅੰਦਰੋਂ ਸੀ ਖੋਲਿਆ। ਬੂਹਾ ਖੜਕਾਇਆ ਤੇ ਕੁੰਡਾ ਕਿਹਨੇ ਖੋਲਿਆ ਆਣ ਕੇ? ਗੁਰੂ ਤੇਗ ਬਹਾਦਰ ਸਾਹਿਬ ਆਪਣੇ ਨਾਨਕਿਆਂ ਦੇ ਘਰ ਨਹੀਂ ਰਹੇ, ਆਪਣਾ ਸਿੱਖ ਭਾਈ ਮਿਹਰਾ ਉਹਦੇ ਘਰ ਵਿੱਚ ਰਹੇ ਨੇ। ਕੁੰਡਾ ਕਿੰਨੇ ਖੋਲਿਆ? ਗੁਰੂ ਤੇਗ ਬਹਾਦਰ ਸਾਹਿਬ ਨੇ ਆਪ ਆਣ ਕੇ ਕੁੰਡਾ ਖੋਲਿਆ। ਭਾਈ ਵੀਰ ਸਿੰਘ ਕਹਿੰਦੇ ਨੇ ਜੇ ਸਿੱਖ ਗੁਰੂ ਨੂੰ ਯਾਦ ਕਰਦੇ ਤੇ ਗੁਰੂ ਵੀ ਉਡੀਕ ਰਿਹਾ ਹੁੰਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਵੀ ਸਿੱਖ ਨੂੰ ਉਡੀਕ ਰਹੇ ਸਨ। ਬੂਹਾ ਖੜਕਾਇਆ ਨਾਲੇ ਹੌਲੀ ਹੌਲੀ ਬੋਲਿਆ, ਥੋੜੀ ਦੇਰ ਬਾਅਦ ਕੁੰਡਾ ਅੰਦਰੋਂ ਸੀ ਖੋਲਿਆ। ਘਰ ਘਰ ਦੀਦ ਨਾਲੇ ਠਰੀ ਜਾਣ ਅੱਖੀਆਂ, ਪੰਜ ਮੋਹਰਾਂ ਪਹਿਲਾਂ ਵਾਂਗ ਚਰਨਾਂ ਤੇ ਰੱਖੀਆਂ। ਵੇਖਿਆ ਇਲਾਹੀ ਉਸ ਜਲਵਾ ਹਜੂਰ ਦਾ। ਜਦੋਂ ਕੁੰਡਾ ਖੋਲਿਆ, ਦਰਵਾਜ਼ਾ ਖੋਲਿਆ, ਗੁਰੂ ਤੇਗ ਬਹਾਦਰ ਸਾਹਿਬ ਦੇ ਦੀਦਾਰ ਕੀਤੇ, ਠੰਡ ਤੇ ਪੈ ਗਈ, ਅੱਖਾਂ ਨੂੰ ਠੰਡ ਪੈ ਗਈ, ਦਿਲ ਨੂੰ ਠੰਡ ਪੈ ਗਈ। ਪਰ ਮੱਖਣ ਸ਼ਾਹ ਕਹਿਣ ਲੱਗਾ, ਸ਼ਾਹ ਤੂੰ ਵਪਾਰੀ ਹੈ, ਵਪਾਰ ਵਿੱਚ ਐਨ ਟਣਕਾ ਕੇ ਸੌਦਾ ਲੈਣਾ ਚਾਹੀਦਾ ਹੈ। ਵੇਖਿਆ ਇਲਾਹੀ ਉਸ ਜਲਵਾ ਹਜ਼ੂਰ ਦਾ, ਮੂਸਾ ਤਾਈਂ ਲੱਭਾ ਜਿਵੇਂ ਨੂਰ ਕੋਹੇ ਤੂਰ ਦਾ। ਘਰ ਘਰ ਦੀਦ ਨਾਲੇ ਠਰੀ ਜਾਣ ਅੱਖੀਆਂ, ਅੱਖਾਂ ਨੂੰ ਠੰਡ ਤੇ ਪੈ ਗਈ। ਘਰ ਘਰ ਦੀਦ ਨਾਲੇ ਠਰੀ ਜਾਣ ਅੱਖੀਆਂ, ਪਹਿਲਾਂ ਵਾਂਗ ਪੰਜ ਮੋਹਰਾਂ ਚਰਨਾਂ ਤੇ ਰੱਖੀਆਂ। ਬੋਲੇ ਗੁਰਦੇਵ ਬੱਲੇ ਸ਼ਾਹ ਚੰਨ ਮੱਖਣਾ, ਕਿੰਨੀ ਦੇਰ ਹੋਰ ਤੂੰ ਉਧਾਰ ਸਾਡਾ ਰੱਖਣਾ। ਥੋੜਾ ਸੀ ਜੇ ਹੌਸਲਾ ਤੇ ਭਾਰ ਨਹੀਂ ਸੀ ਚੁੱਕਣਾ, ਸ਼ੇਖੀ ਵਿੱਚ ਆ ਕੇ ਕਾਨੋਂ ਸੁਖੀਆਂ ਸੀ ਸੁਖਣਾ। ਡੁੱਬਦਾ ਸੀ ਬੇੜਾ ਜਦੋਂ ਪਾਈ ਹਾਲ ਪਾਰਿਆ, ਚੰਨਾ ਤੇਰਾ ਦੁੱਖ ਸਾਥੋਂ ਗਿਆ ਨਾ ਸਹਾਰਿਆ। ਡੁੱਬਦਾ ਸੀ ਬੇੜਾ ਜਦੋਂ ਪਾਈ ਹਾਲ ਪਾਰਿਆ, ਚੰਨਾ ਤੇਰਾ ਦੁੱਖ ਸਾਥੋਂ ਗਿਆ ਨਾ ਸਹਾਰਿਆ। ਕਾਹਦਾ ਇਤਬਾਰ ਤੇਰੀ ਕਿੱਦਾਂ ਦੀ ਜ਼ੁਬਾਨ ਏ, ਮੋਢੇ ਉੱਤੇ ਹਾਲੀ ਸਾਡੇ ਕਿੱਲਾਂ ਦੇ ਨਿਸ਼ਾਨ। ਹਜ਼ੂਰ ਨੇ ਆਪਣਾ ਕੁੜਤਾ ਚੁੱਕ ਕੇ ਦਿਖਾਇਆ। ਮਹਾਰਾਜ ਕਹਿੰਦੇ, ਮੇਰੇ ਪਿਆਰੇ ਸਿੱਖਾਂ, ਇਹਦੇ ਕਿੱਲਾਂ ਦੇ ਨਿਸ਼ਾਨ ਵੀ ਉਦਾਂ ਨੇ। ਡੁੱਬਦਾ ਸੀ ਬੇੜਾ ਜਦੋਂ ਪਾਈ ਹਾਲ ਪਾਰਿਆ, ਚੰਨਾ ਤੇਰਾ ਦੁੱਖ ਸਾਥੋਂ ਗਿਆ ਨਾ ਸਹਾਰਿਆ। ਕਾਹਦਾ ਇਤਬਾਰ ਤੇਰੀ ਕਿੱਦਾਂ ਦੀ ਜ਼ੁਬਾਨ ਏ, ਮੋਢੇ ਉੱਤੇ ਹਾਲੀ ਸਾਡੇ ਕਿੱਲਾਂ ਦੇ ਨਿਸ਼ਾਨ। ਗੱਲਾਂ ਸੁਣ ਸ਼ਾਹ ਦੀਆਂ ਵਸ ਪਈਆਂ ਅੱਖੀਆਂ, ਮੌਲ ਪਈਆਂ ਸੱਧਰਾਂ ਜੋ ਦਿਲਾਂ ਵਿੱਚ ਰੱਖੀਆਂ। ਮਿਟ ਗਈ ਧੁੰਦ ਦਿਲ ਨੂਰੋ ਨੂਰ ਹੋ ਗਿਆ, ਛਾਲ ਮਾਰੀ ਸ਼ਾਹ ਝੱਟ ਕੋਠੇ ਤੇ ਖਲੋ ਗਿਆ। ਕੋਠੇ ਤੇ ਖਲੋ ਕੇ ਇੱਕ ਨਾਰਾ ਉਸ ਮਾਰਿਆ, ਸੱਚਾ ਗੁਰੂ ਲਾਦੋ ਗੁਰੂ ਲਾਦੋ ਰੇ ਪੁਕਾਰਿਆ, ਲਾਦੋ ਰੇ ਪੁਕਾਰਿਆ। ਸੰਗਤੇ ਗੁਰੂ ਲੱਭ ਗਿਆ ਹੈ, ਭੁੱਲੀਏ ਸੰਗਤੇ ਸੁਣੋ ਸੋ ਕਾਨ, ਸਤਿਗੁਰ ਲਾਧਾ ਮਹਿਦ ਮਹਾਨ। ਸੰਸਾਰ ਹਿਰਦੈ ਕੋ ਸਭ ਤਜ ਗਏ, ਜਨਮ ਸੁਧਾਰੋ ਸ੍ਰੀ ਗੁਰੂ ਭਜ ਗਏ। ਭਾਈ ਮੱਖਣ ਸ਼ਾਹ ਨੇ ਕੋਠੇ ਤੇ ਚੜ੍ਹ ਕੇ ਆਖਿਆ, ਓਏ ਦੌੜ ਕੇ ਆਓ, ਦੌੜ ਕੇ ਆਓ, ਸੁਣੋ ਲੋਕਾ ਮੈਂ ਸਤਿਗੁਰ ਲਾਧਾ, ਮੈਨੂੰ ਗੁਰੂ ਲੱਭ ਗਿਆ ਹੈ। ਇਹ ਤੁਤ ਭਰਮੋ ਨਹਿ ਤਜ ਗੁਰ ਕੋ, ਗੁਰੂ ਨੂੰ ਛੱਡ ਕੇ ਨਾ ਭਟਕਦੇ ਫਿਰੋ, ਆਓ ਗੁਰੂ ਲੱਭ ਗਿਆ ਹੈ। ਜਿਹਨੂੰ ਬਾਲਾ ਪ੍ਰੀਤਮ ਜੀ ਨੇ ਆਖਿਆ ਸੀ ਬਾਬਾ ਬਕਾਲੇ, ਉਹ ਬਾਬਾ ਲੱਭ ਗਿਆ। ਸਿੱਖੋ ਦੌੜ ਕੇ ਆਓ, ਦੌੜ ਕੇ, ਵਾਰੇ ਵਾਰੇ ਜਾਈਏ ਪਾ ਮੱਖਣ ਸ਼ਾਹ। ਭਾਈ ਮੱਖਣ ਸ਼ਾਹ ਗੁਰੂ ਨਹੀਂ ਸੀ ਲੱਭਦਾ, ਤੂੰ ਲੱਭ ਲਿਆ। ਸਾਨੂੰ ਤੇ ਅੱਜ ਲੱਭਿਆ ਹੋਇਆ ਵੀ ਨਹੀਂ ਲੱਭਦਾ। ਜੇ ਸਾਨੂੰ ਲੱਭਿਆ ਹੋਇਆ ਲੱਭਦਾ ਹੋਏ, ਕਦੇ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਇੱਧਰ ਉੱਧਰ ਨਾ ਜਾਏ। ਗੁਰੂ ਲੱਭਾ ਪਿਆ ਹੈ। ਵਾਹਿਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ ਮਹਾਰਾਜ।